ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ, ਨਾ ਅਸੀਂ ਜ਼ਮਾਨਤ ਮੰਗੀ ਹੈ ਕਿਤੇ, ਨਾ ਅਸੀਂ ਪਰੋਲ ਮੰਗੀ ਹੈ। ਬਾਦਲ ਸਾਹਿਬ ਨੇ ਕਿਹਾ, ਮੇਰੀ ਬੇਟੀ ਦਾ ਵਿਆਹ ਕੌਮ ਕਰੂਗੀ। ਆ ਤਾਂ ਤੇ ਅਕਾਲੀ ਦਲ ਹੈ ਤੁਹਾਡਾ, ਕਿਉਂ ਮਰਵਾਉਣੇ ਆ ਪੰਜਾਬ ਨੂੰ? ਕਿਤੇ ਦੁੱਖ ਲੱਗਦਾ ਮੈਨੂੰ, ਦਰਦ ਆਉਂਦਾ ਜਦੋਂ ਮੈਂ ਦੇਖਦਾ ਕਿ ਲੋਕੀ ਆਪਣੀ ਅੱਖਾਂ ਮੀਚੀ ਬੈਠੇ ਐ। ਉਦੋਂ ਜਾਗੋਗੇ ਜਦੋਂ ਸਾਰਾ ਕੁਝ ਤਬਾਹ ਹੋ ਗਿਆ। ਆ ਦੇਖੋ ਪੰਜਾਬ ਆਪਣਾ ਕੀ ਹਾਲ ਕਰਤਾ। ਆ ਦਸ ਸਾਲ ਹੋ ਗਏ, ਸੱਤ ਸਾਲ, ਪੰਜ ਸਾਲ ਕੈਪਟਨ, ਆ ਹੁਣ ਝਾੜੂ ਵਾਲੇ। ਕੈਪਟਨ ਨੇ ਵੀ ਗਰੰਟੀਆਂ ਦੇ ਦਿੱਤੀਆਂ, ਮਗਰ ਲੱਗ ਗਏ। ਝਾੜੂ ਵਾਲੇ ਆਏ, ਮਗਰ ਲੱਗ ਗਏ। ਹੁਣ ਦੱਸੋ ਕੀ ਹਾਲ ਹੈ? ਕਿਤੇ ਸੜਕ ਬਣੀ ਦੇਖੀ ਹੈ? ਕਿਤੇ ਤੁਹਾਡੇ ਪਿੰਡ 'ਚ ਗਲੀ ਬਣੀ ਦੇਖੀ ਹੈ? ਕਿਸੇ ਨੂੰ ਕੋਈ ਟਿਊਬਵੈਲ ਕਨੈਕਸ਼ਨ ਮਿਲਿਆ? ਕਿਸੇ ਕੋਈ ਖਾਲ ਬਣਿਆ? ਕੋਈ ਕਿਸੇ ਨੇ ਬਾਂਹ ਫੜੀ ਹੈ? ਅੱਜ ਜਿੱਥੇ ਤੁਸੀਂ ਅੱਜ ਬੈਠੇ ਹੋ ਪਵਿੱਤਰ ਧਰਤੀ, ਇੱਥੋਂ ਤੁਸੀਂ ਪਿੰਡ ਜਾਓਗੇ, ਇੱਥੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਜਾਓਗੇ, ਇੱਥੋਂ ਬਠਿੰਡੇ ਚਲੇ ਜਾਓ, ਇੱਥੋਂ ਪਠਾਨਕੋਟ ਚਲੇ ਜਾਓ, ਇੱਥੋਂ ਤੁਸੀਂ ਚੰਡੀਗੜ੍ਹ ਚਲੇ ਜਾਓ। ਜੇ ਸੜਕ ਤੇ ਜਾਓਗੇ, ਉਹ ਸੜਕ ਬਾਦਲ ਸਾਹਿਬ ਤੇ ਅਕਾਲੀ ਦਲ ਨੇ ਬਣਾਈ ਹੈ। ਜੇ ਕੋਈ ਪੁਲ ਦੇਖੋਗੇ, ਉਹ ਬਣਾਇਆ ਅਕਾਲੀ ਦਲ ਨੇ ਹੈ। ਜੇ ਚਾਰ ਲੇਨ ਸੜਕਾਂ ਦੇਖੋ, ਅਕਾਲੀ ਦਲ ਨੇ ਬਣਾਈਆਂ। ਜੇ ਖੇਤਾਂ ਵਿੱਚ ਟਿਊਬਵੈਲ ਦੇਖੋਗੇ, ਉਸ ਟਿਊਬਵੈਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ ਹੈ, ਉਹਦੇ ਚ ਮੁਫਤ ਬਿਜਲੀ ਪਾਉਣ ਵਾਲਾ ਅਕਾਲੀ ਦਲ ਹੈ। ਜੇ ਕੋਈ ਧਰਮਸ਼ਾਲਾ ਦੇਖੋਗੇ, ਬਣਾਉਣ ਵਾਲਾ ਅਕਾਲੀ ਦਲ ਹੈ। ਜੇ ਤੁਹਾਨੂੰ ਆਟਾ ਦਾਲ ਮਿਲਦਾ ਸੀ, ਦੇਣ ਵਾਲਾ ਅਕਾਲੀ ਦਲ, ਸ਼ਗਨ ਮਿਲਦਾ ਸੀ, ਦੇਣ ਵਾਲਾ ਅਕਾਲੀ ਦਲ, ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ, ਲੜਕੀਆਂ ਨੂੰ ਸਾਈਕਲ ਦੇਣ ਵਾਲਾ ਅਕਾਲੀ ਦਲ। ਅਸੀਂ ਐਸਸੀ ਪਰਿਵਾਰ ਬੈਠੇ ਐ, ਮੈਨੂੰ ਦੱਸੋ ਹੁਣ ਕੋਈ ਤੁਹਾਡੇ ਬੱਚੇ ਕੋਈ ਪੜਾਉਂਦਾ ਇਸ ਫ੍ਰੀ? ਆ ਬਾਦਲ ਸਾਹਿਬ, ਮੈਨੂੰ ਯਾਦ ਹੈ, ਮੇਰੇ ਕੋਲੇ ਅੰਕੜੇ ਐ, ਦੋ ਹਜ਼ਾਰ ਅੱਠ ਵਿੱਚ ਆਪਣੀ ਸਰਕਾਰ ਬਣੀ, ਸੱਤ 'ਚ, ਤੇ ਪਹਿਲੀ ਵਾਰ ਅਸੀਂ ਸੋਚਿਆ ਕਿ ਅਸੀਂ ਆਪਣੇ ਗਰੀਬ ਬੱਚਿਆਂ ਨੂੰ, ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਪੜਾਉਣਾ ਹੈ। ਸਾਨੂੰ ਪਤਾ ਹੈ ਜੇ ਬੱਚੇ ਪੜ੍ਹ ਜਾਣਗੇ, ਆਪਣੇ ਪੈਰਾਂ ਤੇ ਖੜੇ ਹੋ ਜਾਣਗੇ। ਅਸੀਂ ਐਸਸੀ ਸਕਾਲਰਸ਼ਿਪ ਸਕੀਮ ਲਿਆਂਦੀ, ਤਿਆਰੀ ਕੀਤੀ। ਮੇਰੇ ਸਾਹਮਣੇ ਹੈ, ਦੋ ਹਜ਼ਾਰ ਅੱਠ ਤਕਰੀਬਨ ਪਹਿਲੇ ਸਾਲ ਨਵਾਂ ਸੀ, ਤਿੰਨ ਹਜ਼ਾਰ ਬੱਚਿਆਂ ਨੂੰ ਅਸੀਂ ਇਕੱਠਾ ਕਰਕੇ ਉਹਨਾਂ ਨੂੰ ਪੜ੍ਹਾਈ ਸ਼ੁਰੂ ਕੀਤੀ ਮੁਫਤ। ਅਗਲੇ ਸਾਲ ਪੈਂਹਠ ਹਜ਼ਾਰ ਹੋ ਗਿਆ ਤੇ ਦੋ ਹਜ਼ਾਰ ਸਤਾਰਾਂ ਜਦੋਂ ਆਪਣੀ ਸਰਕਾਰ ਗਈ, ਸਾਢੇ ਤਿੰਨ ਲੱਖ ਬੱਚਿਆਂ ਨੂੰ ਅਸੀਂ ਮੁਫਤ ਪੜਾਉਂਦੇ ਸੀ, ਜਿਹੜਾ ਅੱਜ ਫਿਰ ਤੋਂ ਖਤਮ ਹੋਇਆ ਪਿਆ। ਫਿਰ ਕਦੋਂ ਕਦੋਂ ਆਪਾਂ ਦੇਖਾਂਗੇ ਆਪਣੇ ਕਿਹੜੇ ਆ ਤੇ ਪਰਾਏ ਕਿਹੜੇ ਆ?
ਲੁੱਟ ਖੋਹ ਚੱਲੀ ਜਾਂਦੀ ਹੈ, ਗੱਲਾਂ ਚਾ ਦਿੰਦੇ ਆ। ਅੱਜ ਧਾਮੀ ਸਾਹਿਬ ਨੇ ਜ਼ਿਕਰ ਕੀਤਾ, ਬੇਅਦਬੀ ਦੀ ਗੱਲ ਕੀਤੀ। ਦੋ ਦਿਨ ਪਹਿਲੇ ਕਪੂਰਥਲਾ ਕਪੂਰਥਲੇ ਇੱਕ ਪਿੰਡ ਵਿੱਚ ਬੇਅਦਬੀ ਹੋਈ, ਕੋਈ ਬੋਲਿਆ? ਥੋੜੀ ਜ਼ਮੀਰ ਜਾਗੀ ਨਹੀਂ ਉਦੋਂ? ਕੀ ਮੁੱਖ ਮੰਤਰੀ ਕਿਤੇ ਆਇਆ? ਕੀ ਪੁਲਿਸ ਨੇ ਦੋਸ਼ੀ ਫੜੇ? ਜੂਨ ਦੇ ਮਹੀਨੇ ਵਿੱਚ ਵੀਰ ਬਾਬਾ ਬੁੱਢਾ ਸਾਹਿਬ ਤਰਨਤਾਰਨ ਵਿੱਚ ਬੇਅਦਬੀ ਹੋਈ, ਕੋਈ ਨਹੀਂ ਬੋਲਿਆ। ਮਈ ਦੇ ਮਹੀਨੇ ਵਿੱਚ ਸਮਰਾਲੇ ਦੋ ਜਗ੍ਹਾ ਤੇ ਬੇਅਦਬੀ ਹੋਈ, ਕੋਈ ਨਹੀਂ ਬੋਲਿਆ। ਉਸੇ ਮਹੀਨੇ ਫਿਰੋਜ਼ਪੁਰ ਵਿੱਚ ਬੇਅਦਬੀ ਹੋਈ, ਕੋਈ ਨਹੀਂ ਬੋਲਿਆ। ਪੁੱਛੋ ਕਿੱਧਰ ਗਏ ਦਾਦੂਵਾਲ, ਕਿੱਧਰ ਗਏ ਉਹ ਮੰਡ ਵਰਗੇ? ਹੁਣ ਨਹੀਂ ਜਾਗ ਆਈ ਉਹਨਾਂ ਨੂੰ। ਅਕਤੂਬਰ ਦੇ ਵਿੱਚ, ਜਨਵਰੀ ਦੇ ਵਿੱਚ ਫਗਵਾੜੇ ਬੇਅਦਬੀ ਹੋਈ, ਕੋਈ ਨਹੀਂ ਬੋਲਿਆ। ਜਨਵਰੀ ਦੇ ਵਿੱਚ ਪੰਜਾਬ ਸਰਕਾਰ ਨੇ ਗੁਰੂ ਦੀ ਗੁਰੂ ਘਰ ਵਿੱਚ ਸੁਲਤਾਨਪੁਰ ਲੋਧੀ ਆਪਣੇ ਪਵਿੱਤਰ ਸਥਾਨ ਵਿੱਚ ਪੁਲਿਸ ਵਾੜਤੀ, ਗੋਲੀਆਂ ਚਲਾਤੀਆਂ, ਸ਼ਹੀਦ ਕਰਤੇ, ਅਖੰਡ ਪਾਠ ਸਾਹਿਬ ਖੰਡਿਤ ਕਰਤੇ, ਕੋਈ ਬੋਲਿਆ? ਮੈਂ ਪਿਛਲੇ ਇੱਕ ਸਾਲ ਦੀ ਦੱਸ ਰਿਹਾ, ਸਤਾਰਾਂ ਜਗ੍ਹਾ ਤੇ ਇੱਕ ਸਾਲ ਪਿਛਲੇ ਇਹਦੀ ਐਸੇ ਰਾਤ 'ਚ ਬੇਅਦਬੀ ਹੋਈ, ਕੋਈ ਬੋਲਿਆ? ਉਦੋਂ ਕਿੱਧਰ ਗਏ? ਉਦੋਂ ਕਿੱਧਰ ਗਏ ਜਵਾਬ? ਜੇ ਕੋਈ ਬੋਲਿਆ ਤੇ ਜੇ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਗਏ, ਲੀਡਰਸ਼ਿਪ ਗਈ ਤੇ ਐਸਜੀਪੀਸੀ ਗਈ। ਹਲੇ ਵੀ ਨਹੀਂ ਜੇ ਆਪਾਂ ਜਾਗਾਂਗੇ, ਹਲੇ ਵੀ ਨਹੀਂ ਆਪਾਂ ਪਛਾਣਾਂਗੇ, ਫਿਰ ਉਹ ਦਿਨ ਆਊਗਾ ਜਦੋਂ ਆਪਣੇ ਹੱਥ ਤੋਂ ਨਿਕਲ ਜਾਣੀ ਆ ਖੇਡ। ਖਾਲਸਾ ਜੀ, ਆਪਾਂ ਡੇਢ ਪਰਸੈਂਟ ਆਬਾਦੀ ਹੈ, ਡੇਢ ਪਰਸੈਂਟ ਆਬਾਦੀ ਹੈ, ਆ ਆਪਣਾ ਘਰ ਹੈ, ਇੱਥੋਂ ਕਿੱਥੇ ਜਾ ਸਕਦੇ ਹੋ ਤੁਸੀਂ? ਕਿੱਥੇ ਜਾ ਸਕਦੇ ਹੋ? ਕਿਹੜੇ ਮੁਲਕ ਨੂੰ ਜਾ ਕੇ ਤੁਸੀਂ ਕਹੋਗੇ ਸਾਡਾ ਮੁਲਕ ਹੈ? ਆਹ ਦੇਸ਼ ਆਪਣਾ ਹੈ, ਆਪਾਂ ਆ ਦੇਸ਼ ਆਜ਼ਾਦ ਕਰਾਇਆ ਹੈ। ਆ ਕੋਈ ਯੂਪੀ ਵਾਲੇ ਨੇ ਆਜ਼ਾਦ ਨਹੀਂ ਕਰਾਇਆ ਦੇਸ਼, ਆ ਕੋਈ ਮਹਾਰਾਸ਼ਟਰ ਵਾਲੇ ਨੇ, ਗੁਜਰਾਤ ਗੁਜਰਾਤ ਵਾਲੇ ਨੇ ਆਜ਼ਾਦ ਨਹੀਂ ਕਰਾਇਆ। ਜੇ ਦੇਸ਼ ਨੂੰ ਆਜ਼ਾਦ ਕਰਾਇਆ, ਜੇ ਫਾਂਸੀ ਤੇ ਚੜੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਅੰਗਰੇਜ਼ਾਂ ਨੇ ਫਾਂਸੀ ਦਿੱਤੀ, ਉਹ ਆਪਣੇ ਸਿੱਖ ਭੈਣ ਭਰਾ ਸੀ। ਕਾਲਾ ਪਾਣੀ ਦੀ ਜੇਲ੍ਹਾਂ ਸਿੱਖ ਭੈਣ ਭਰਾ ਸੀ। ਜਲਿਆਂਵਾਲਾ ਬਾਗ 'ਚ ਗੋਲੀਆਂ ਖਾਧੀਆਂ ਸਿੱਖ ਭੈਣ ਭਰਾਵਾਂ ਨੇ। ਤੁਹਾਡੇ ਹਜ਼ਾਰਾਂ ਪਰਿਵਾਰ ਉੱਥੋਂ ਆਉਂਦੇ ਆਉਂਦੇ ਸ਼ਹੀਦ ਕਰ ਦਿੱਤੇ ਗਏ, ਆਪਣੇ ਪਰਿਵਾਰ ਉਧਰ ਜਾਂਦੇ ਸ਼ਹੀਦ ਹੋ ਗਏ। ਕਿਤੇ ਕਿਸੇ ਨੇ ਕੋਈ ਬੋਲਿਆ? ਦੇਸ਼ ਦੀ ਆਜ਼ਾਦੀ ਦੀ ਗੱਲ ਹੁੰਦੀ ਹੈ, ਪਰ ਪੰਜਾਬ ਖਾਲਸਾ ਪੰਥ ਨਾਲ ਧੋਖਾ ਹੁੰਦਾ ਰਹਿੰਦਾ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ, ਜੇ ਤੁਸੀਂ ਨਾ ਜਾਗੇ ਫਿਰ ਨੁਕਸਾਨ ਤੁਹਾਡਾ ਹੋ ਜਾਣਾ ਹੈ। ਦੇਖ ਲਓ, ਦਿਲੋਂ ਦੇਖੋ ਕਿਹੜਾ ਪੰਥ ਹੈ, ਸ਼ਕਲ ਤੋਂ ਨਾ ਦੇਖੋ। ਸ਼ਕਲ ਤਾਂ ਕੋਈ ਮਰਜ਼ੀ ਬਣਾ ਲੈਂਦਾ ਹੈ, ਘੁਸਪੈਠੀਆ ਵੀ ਬਣਾ ਲੈਂਦਾ ਹੈ, ਡਰੱਗ ਖਾਣ ਵਾਲਾ ਵੀ ਬਣਾ ਲੂਗਾ। ਕੀ ਆਪਾਂ ਉਹਦੇ ਮਗਰ ਲੱਗ ਜਾਂਗੇ? ਲੀਡਰ ਜਿਹੜੇ ਹੁੰਦੇ ਆ ਇੱਕ ਦਿਨ ਚ ਪੈਦਾ ਨਹੀਂ ਹੁੰਦੇ। ਜਿਹੜਾ ਲੀਡਰ ਇੱਕ ਦਿਨ ਚ ਬਣਨਾ ਚਾਹੁੰਦਾ ਲੀਡਰ ਸਹੀ ਮਾਇਨੇ ਤੇ ਉਹ ਤੁਹਾਡੇ ਨਾਲ ਠੱਗੀ ਮਾਰਨਾ ਚਾਹੁੰਦਾ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਬ੍ਰਹਮਪੁਰਾ ਸਾਹਿਬ, ਟੌਹੜਾ ਸਾਹਿਬ, ਲੌਂਗੋਵਾਲ ਸਾਹਿਬ, ਪੰਜਾਹ ਪੰਜਾਹ ਸਾਲ ਉਹਨਾਂ ਨੇ ਤੁਹਾਡੇ ਘਰਾਂ 'ਚ ਰਹਿ ਕੇ, ਤੁਹਾਡੇ ਨਾਲ ਖੜ ਕੇ, ਮੋਰਚੇ ਲਾ ਕੇ, ਧਰਨੇ ਦੇ ਕੇ, ਤੁਹਾਡੀ ਲੜਾਈ ਲੜ ਕੇ ਉਹ ਲੀਡਰ ਬਣੇ ਆ। ਪੰਦਰਾਂ ਪੰਦਰਾਂ ਸਾਲ ਜੇਲ੍ਹਾਂ ਕਰਕੇ। ਤੁਸੀਂ ਇੱਕ ਦਿਨ 'ਚ ਭਗਵੰਤ ਮਾਨ ਨੂੰ ਲੀਡਰ ਬਣਾਇਆ, ਅੱਜ ਦੇਖੋ ਕੀ ਹਾਲਤ ਕਰਤਾ ਪੰਜਾਬ ਦਾ। ਇੱਕ ਦਿਨ 'ਚ ਇੱਕ ਹੋਰ ਮੇਰੇ ਮਿੱਤਰ ਇੱਥੇ ਹੈਗਾ ਜਿਹੜਾ ਐਮਪੀ ਬਣਾਤਾ, ਤੁਸੀਂ ਇੱਕ ਦਿਨ 'ਚ ਲੀਡਰ ਬਣਾਉਣਾ ਕੌਣ ਹੈ? ਹੋਊਗਾ ਉਹੀ ਮਿੰਟ 'ਚ ਬਦਲ ਜਾਂਦੇ ਆ। ਅਕਾਲੀ ਦਲ ਜਿਹੜੇ ਸਟੈਂਡ ਤੇ ਹੈ ਉਸੇ ਸਟੈਂਡ ਤੇ ਰਿਹਾ, ਉਸੇ ਹੀ ਸਟੈਂਡ ਤੇ ਰਹੂਗਾ। ਸਾਡੇ ਵਾਸਤੇ ਜਿਵੇਂ ਧਾਮੀ ਸਾਹਿਬ ਨੇ ਗੱਲ ਕੀਤਾ, ਅਕਾਲੀ ਪਾਰਟੀ ਸਰਕਾਰ ਬਣਾਉਣ ਵਾਸਤੇ ਨਹੀਂ ਬਣੀ ਸੀ, ਅਕਾਲੀ ਪਾਰਟੀ ਕੌਮ ਦੇ ਖਿਲਾਫ ਖਿਲਾਫ ਜੋ ਖੜਾ ਹੁੰਦਾ ਉਹਦੇ ਖਿਲਾਫ ਲੜਨ ਵਾਸਤੇ ਬਣੀ ਸੀ। ਅਕਾਲੀ ਪਾਰਟੀ ਜ਼ੁਲਮ ਦੇ ਖਿਲਾਫ ਲੜੀ ਸੀ, ਖੜੀ ਹੋਈ ਹੈ। ਅਕਾਲੀ ਪਾਰਟੀ ਪੰਜਾਬ ਦੀ ਤਰੱਕੀ ਵਾਸਤੇ ਖੜੀ ਹੋਈ ਹੈ। ਤਾਈਓ ਅਕਾਲੀ ਸਰਕਾਰ ਦੇ ਅੰਦਰ ਜਦੋਂ ਆਉਂਦੀ ਹੈ ਸਰਕਾਰੀ ਸਰਕਾਰ, ਉਦੋਂ ਹੀ ਤਰੱਕੀ ਹੁੰਦੀ ਹੈ। ਮੈਂ ਹੁਣ ਵੀ ਲਿਖ ਕੇ ਦੇ ਦੇਣਾ, ਜਿੰਨੇ ਸਾਲ ਮਰਜ਼ੀ ਤੁਸੀਂ ਆ ਝਾੜੂ ਵਾਲੇ ਕਾਂਗਰਸੀਆਂ ਨੂੰ ਇੱਥੇ ਰੱਖੀ ਰੱਖੋ, ਓਨੇ ਸਾਲ ਪੰਜਾਬ ਥੱਲੇ ਜਾਂਦਾ ਰਹੂਗਾ। ਅੱਜ ਹਾਲਾਤ ਆ ਬਣ ਗਈ। ਆਪਣੇ ਜਾ ਕੇ ਦੇਖੋ ਯੂਪੀ ਬਿਹਾਰ, ਦੇਖੋ ਕਿੰਨੀ ਤਰੱਕੀ ਹੋ ਰਹੀ ਹੈ। ਥੋੜੇ ਹੀ ਦਿਨ ਸਾਲ ਰਹਿ ਗਏ, ਯੂਪੀ ਬਿਹਾਰ ਦੇ ਲੋਕ ਇੱਥੇ ਨਹੀਂ ਆਉਣਗੇ, ਆਪਣੇ ਸ਼ਾਇਦ ਉਧਰ ਜਾਣ ਲੱਗ ਜਾਣ। ਆਪਣੇ ਲੋਕ ਹੁਣ ਘਰ ਘਰ ਛੱਡ ਕੇ ਅਮਰੀਕਾ ਕੈਨੇਡਾ ਭੱਜੇ ਕਿਉਂ ਜਾਂਦੇ ਐ? ਉੱਥੇ ਕੀ ਕਰ ਰਹੀ ਹੈ? ਉੱਥੇ ਕੋਈ ਝਾੜੂ ਮਾਰ ਰਿਹਾ ਹੈ, ਕੋਈ ਬਾਥਰੂਮ ਸਾਫ਼ ਕਰ ਰਿਹਾ ਹੈ, ਕੋਈ ਖੇਤਾਂ 'ਚ ਲੱਗਿਆ ਹੈ, ਕੋਈ ਕੁਛ ਕੰਮ ਕਰ ਲਿਆ, ਕਿਉਂਕਿ ਇੱਥੇ ਸਰਕਾਰਾਂ ਇਹੋ ਜਿਹੀਆਂ ਬਣੀਆਂ। ਮੈਂ ਤਾਂ ਕਹਿੰਦਾ ਆਪਾਂ ਇਹਨਾਂ ਦੇ ਗੱਲਾਂ 'ਚ ਆ ਕੇ ਦਸ ਸਾਲ ਦੇ ਬਾਅਦ ਤੁਸੀਂ ਬਾਦਲ ਸਾਹਿਬ ਦੀ ਸਰਕਾਰ, ਅਕਾਲੀ ਦਲ ਦੀ ਸਰਕਾਰ ਰੋਕਤੀ। ਜੇ ਨਾ ਰੋਕੀ ਹੁੰਦੀ ਅੱਜ ਪੰਜਾਬ ਕਿਤੇ ਨਾ ਕਿਤੇ ਜਾਂਦਾ ਸੀ। ਤੁਸੀਂ ਦੇਖੋ ਕਿਹੋ ਜਿਹਾ ਮਾਹੌਲ ਬਣਾਤਾ ਸੀ, ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼। ਅੱਜ ਜਿਹੜੀਆਂ ਚੀਜ਼ਾਂ ਸ਼ੁਰੂ ਕੀਤੀਆਂ ਸਾਰੀਆਂ ਬੰਦ। ਮਜੀਠੀਆ ਸਾਹਿਬ ਨੇ ਜ਼ਿਕਰ ਕੀਤਾ ਸੜਕਾਂ ਦਾ, ਆ ਸੜਕਾਂ ਮੈਂ ਮਨਜ਼ੂਰ ਕਰਾਈਆਂ ਸੀ ਜਿਹੜੇ ਅੱਜ ਬੰਦ ਕਰਤੀਆਂ ਇਹਨਾਂ ਨੇ, ਟੈਂਡਰ ਕੈਂਸਲ ਕਰ ਦਿੱਤੇ। ਆ ਕਹਿੰਦੇ ਸੀ ਉਦੋਂ ਥਰਮਲ ਪਲਾਂਟ ਬਣਾਈ ਜਾਂਦੇ ਆ, ਨਹੀਂ ਬਣਨਗੇ। ਅੱਜ ਜਿਹੜੇ ਆਪਾਂ ਨਿੱਘ ਮਾਰ ਰਹੇ ਆ ਆ ਪੱਖੇ ਦਾ, ਆਪਾਂ ਠੰਡੀ ਹਵਾ ਲੈ ਰਹੇ ਆ, ਅਕਾਲੀ ਦਲ ਦੀ ਦੇਣ ਹੈ। ਜੇ ਉਹ ਥਰਮਲ ਪਲਾਂਟ ਨਾ ਬਣਦੇ ਤੁਹਾਡੇ ਕੋਲੇ ਅਸੀਂ ਬਿਜਲੀ ਨਹੀਂ ਹੋਣੀ ਸੀ।
ਅੱਜ ਜਿਹੜੇ ਸਕੂਲ ਬਣੇ ਆ, ਯੂਨੀਵਰਸਿਟੀਆਂ ਬਣੀਆਂ, ਆ ਜਿਹੜੇ ਸਕਾਲਰਸ਼ਿਪ ਸਕੀਮ ਆ, ਸਾਰਾ ਕੁਛ ਹੀ ਅਕਾਲੀ ਦਲ ਹੈ। ਕੱਲ ਮੈਂ ਮੈਂ ਗਿੱਦੜਬਾਹੇ ਹਲਕੇ ਸੀ, ਮੇਰੇ ਨਾਲ ਜਦੋਂ ਮੈਂ ਬੈਠਾ ਇੱਕ ਪਿੰਡ ਦਾ ਬਜ਼ੁਰਗ ਇਕੱਠਾ ਹੋਇਆ, ਜਿਹੜਾ ਬਾਦਲ ਸਾਹਿਬ ਗਿੱਦੜਬਾਹੇ ਤੋਂ ਇਲੈਕਸ਼ਨ ਲੜਦੇ ਹੁੰਦੇ ਸੀ, ਸਭ ਤੋਂ ਸ਼ੁਰੂ ਕੀਤਾ ਉਹਨਾਂ ਨੇ ਸਿਆਸਤ ਗਿੱਦੜਬਾਹੇ ਤੋਂ। ਮੇਰੇ ਕੋਲੇ ਬਜ਼ੁਰਗ ਆਇਆ, ਨੱਬੇ ਸਾਲ ਦਾ ਸੀ, ਬਾਦਲ ਸਾਹਿਬ ਦਾ ਹਾਣੀ ਸੀ। ਮੈਂ ਉਹਨੂੰ ਪੁੱਛਿਆ, ਯਾਰ, ਮੈਂ ਕਿਹਾ ਬਾਦਲ ਸਾਹਿਬ ਜਦੋਂ ਆਉਂਦੇ ਸੀ, ਪਹਿਲੀ ਵਾਰ ਇਲੈਕਸ਼ਨ ਲੜੇ, ਉਦੋਂ ਕੀ ਹਾਲਾਤ ਸੀ? ਉਹ ਬਜ਼ੁਰਗ ਨੇ ਮਾਈਕ 'ਚ ਕਿਹਾ, ਕਹਿੰਦਾ ਜਦੋਂ ਬਾਅਦ ਪਹਿਲੀ ਵਾਰ ਇਲੈਕਸ਼ਨ ਲੜੇ, ਛੋਟੇ ਹੁੰਦੇ ਸੀ ਬਾਦਲ ਸਾਹਿਬ, ਮੈਂ ਵੀ ਛੋਟਾ, ਇੱਥੇ ਟਿੱਬੇ ਹੁੰਦੇ ਸੀ, ਸਾਡੇ ਕੋਲੇ ਕੋਈ ਦਾਣੇ ਨਹੀਂ ਹੁੰਦੇ ਸੀ, ਕੋਈ ਸੜਕ ਨਹੀਂ ਸੀ, ਪੀਣ ਵਾਲਾ ਪਾਣੀ ਨਹੀਂ ਹੁੰਦਾ ਸੀ। ਬਾਦਲ ਸਾਹਿਬ ਆਏ, ਉਹਨਾਂ ਨੇ ਕੱਸੀਆਂ ਕੱਢੀਆਂ, ਨਹਿਰਾਂ ਕੱਢੀਆਂ, ਖਾਲੇ ਬਣਾਏ, ਪਾਈਪਿੰਗ ਸਿਸਟਮ ਕੀਤਾ, ਸਕੂਲ ਬਣਾਏ, ਹਸਪਤਾਲ ਬਣਾਏ। ਅੱਜ ਸਾਡੀਆਂ ਕੋਠੀਆਂ ਬਣੀਆਂ ਪਈਆਂ, ਕੋਠੀਆਂ ਬਣੀਆਂ ਪਈਆਂ। ਮੈਂ ਗਰੀਬ ਮੈਨੂੰ ਮਿਲੇ, ਕਹਿਣ ਲੱਗੇ ਸਾਡਾ ਆਟਾ ਦਾਲ ਬੰਦ ਹੋ ਗਿਆ, ਸ਼ਗਨ ਬੰਦ ਹੋ ਗਿਆ, ਕੋਈ ਕਰੋ ਕੁਛ ਨਾ ਕੁਛ। ਜਿਹੜਾ ਬਾਦਲ ਸਾਹਿਬ ਸਾਨੂੰ ਸਿਹਤ ਬੀਮਾ ਕਰਕੇ ਸਾਡਾ ਮੁਫਤ ਇਲਾਜ ਕਰਾਉਂਦੇ ਸੀ ਹਸਪਤਾਲ 'ਚ, ਉਹ ਬੰਦ ਹੋਇਆ ਪਿਆ ਹੈ। ਮੈਂ ਕਿਹਾ ਜੀ ਇਹਦਾ ਇੱਕੋ ਇੱਕ ਇਲਾਜ ਹੈ, ਜੇ ਤੁਸੀਂ ਮਨ ਬਣਾ ਲਓ, ਆਪਣੀ ਪਾਰਟੀ ਨੂੰ ਵਾਪਸ ਲੈ ਕੇ ਆ ਜਾਓ, ਇੱਕ ਉਸੇ ਇਲਾਜ ਹੈ, ਹੋਰ ਕਿਸੇ ਦੇ ਕੋਲ ਹੋਰ ਕੋਈ ਇਲਾਜ ਨਹੀਂ ਹੈ। ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਸਿਧਾਂਤ ਮੀਰੀ ਪੀਰੀ ਦਾ ਇਸ ਲਈ ਦਿੱਤਾ ਸੀ ਕਿ ਕੌਮ ਤਾਂ ਬਚ ਸਕਦੀ ਹੈ ਜੇ ਉਹਦੇ ਕੋਲੇ ਸਿਆਸੀ ਤਾਕਤ ਵੀ ਹੋਏ, ਪਾਰਟੀ ਹੋਏ। ਆਹ ਪਾਰਟੀ ਤੁਸੀਂ ਜਿਹੜੀ ਇੱਕ ਸੌ ਤਿੰਨ ਸਾਲ ਤਗੜੀ ਰੱਖੀ, ਉਹਦੇ ਕਰੇ ਕਿਸੇ ਦੀ ਹਿੰਮਤ ਨਹੀਂ ਪਰ ਤੁਹਾਡੇ ਤਰਫ ਝਾਕਦੇ। ਅੱਜ ਆਪਾਂ ਪਛਾਣ ਨਹੀਂ ਰਹੇ, ਜਿਹੜੇ ਕੌਮ ਦੇ ਗੱਦਾਰ ਹੈ ਉਹਨਾਂ ਨੂੰ ਪੰਥ ਕਹਿਣ ਲੱਗੇ, ਜਿਹੜੇ ਤੁਹਾਡੇ ਆਪਣੇ ਹੈ ਉਹਨਾਂ ਨੂੰ ਤੁਸੀਂ ਛੱਡ ਪਿੱਛੇ ਸਿੱਟੀ ਜਾਂਦੇ ਹੋ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਬਚਾ ਲਓ ਪੰਜਾਬ ਨੂੰ, ਬਚਾ ਲਓ ਪੰਜਾਬ ਨੂੰ, ਬਚਾ ਲਓ ਕੌਮ ਨੂੰ। ਆਪਣੀ ਕੌਮ ਦੀ ਸ਼ਕਤੀ ਤੁਹਾਡੀ ਏਕਤਾ ਹੈ। ਤੁਸੀਂ ਦੇਖ ਲਓ ਮੁਸਲਿਮ ਭਾਈਚਾਰੇ ਨਾਲ ਕੀ ਹੋ ਰਿਹਾ ਹੈ, ਜਿੱਥੇ ਵੀ ਹੈ, ਕਿਉਂਕਿ ਉਹ ਵੰਡੇ ਹੈ, ਉਹਨਾਂ ਦੇ ਧੱਕੇ ਹੋ ਰਹੇ ਹੈ। ਹੁਣ ਉਹਨਾਂ ਦਾ ਐਕਟ ਜਿਹੜਾ ਵਕਫ ਬੋਰਡ ਦਾ ਐਕਟ ਸੀ, ਜਿਹੜਾ ਉਹਨਾਂ ਦਾ ਆਪਣਾ ਐਕਟ ਹੈ, ਉਹ ਵੀ ਬਦਲਣ ਲੱਗੇ ਹੈ, ਕਿਉਂਕਿ ਉਹਨਾਂ ਦੇ ਕੋਲੇ ਕੋਈ ਸਿਆਸੀ ਪਾਰਟੀ ਨਹੀਂ ਹੈ। ਆਪਣੇ ਕੋਲ ਐਡੀ ਵੱਡਾ ਸਰਮਾਇਆ ਹੈ, ਐਡੀ ਵੱਡੀ ਜਥੇਬੰਦੀ ਹੈ। ਆਪਾਂ ਜੇ ਇੱਕ ਝੰਡੇ ਥੱਲੇ ਨਾ ਇਕੱਠੇ ਹੋਏ ਤੇ ਜਿਹੜਾ ਆਪਣਾ ਸਰਮਾਇਆ, ਆਪਣੀਆਂ ਇੰਸਟੀਟਿਊਸ਼ਨ ਐਸਜੀਪੀਸੀ, ਆ ਸਾਰੀਆਂ ਚੀਜ਼ਾਂ ਆਪਣੀਆਂ, ਇਹਨਾਂ ਨੇ ਸਾਰਾ ਹੀ ਤਬਾਹ ਕਰ ਦੇਣਾ ਹੈ। ਇਸ ਕਰਕੇ ਮੈਂ ਅੱਜ ਕਹਿਣਾ ਚਾਹਣਾ, ਖਹਿਰਾ ਸਾਹਿਬ ਸਾਡੇ ਨਾਲ ਅੱਜ ਆਏ ਇੱਥੇ ਬੈਠੇ ਆ। ਦੇਖੋ, ਆ ਹੈ ਅਸਲੀ ਖਾਲਸਾ, ਜਿਹਨੇ ਪਰਵਾਹ ਨਹੀਂ ਕੀਤੀ, ਪੈਂਤੀ ਸਾਲ ਚੂੰ ਨਹੀਂ ਕੀਤੀ। ਯਾਰ ਤੁਸੀਂ ਇੱਕ ਘਰੇ ਹਫਤਾ ਰਹਿ ਕੇ ਦੇਖੋ ਕਮਰੇ 'ਚ, ਚੀਕਾਂ ਨਿਕਲ ਜਾਂਦੀਆਂ। ਕੌਮ ਨੂੰ ਖੜਨਾ ਚਾਹੀਦਾ ਇਹਨਾਂ ਵਰਗੇ ਇਨਸਾਨਾਂ ਨਾਲ, ਉਹਨਾਂ ਵਰਗੇ ਨਹੀਂ ਜਿਹੜਾ ਇੱਕ ਘੰਟਾ ਹੀ ਨਹੀਂ ਜੇਲ੍ਹ ਜਾ ਸਕਦੇ, ਜਿਹੜੇ ਸ਼ਹੀਦੀ ਦੀ ਕਰਨ ਤੋਂ ਬਜਾਏ ਬਗੈਰ ਉਹ ਆਪਣਾ ਮਕਸਦ ਹੀ ਬਦਲ ਦਿੰਦੇ ਐ, ਕਿਤੇ ਕੁਛ ਕਹਿੰਦੇ ਐ, ਤਾਕਤ ਵਾਸਤੇ ਕੋਈ ਹੋਰ ਬਣ ਜਾਂਦੇ ਐ। ਅਕਾਲੀ ਦਲ, ਮੈਂ ਤੁਹਾਨੂੰ ਐਜ਼ ਪ੍ਰਧਾਨ ਕਹਿਣਾ ਚਾਹਣਾ, ਐਜ਼ ਜਦੋਂ ਤੱਕ ਤੁਸੀਂ ਮੈਨੂੰ ਸੇਵਾ ਦੋਗੇ, ਮੇਰਾ ਇੱਕ ਵਚਨ ਤੁਹਾਡੇ ਨਾਲ ਹੈ, ਮੈਂ ਕਿਸੇ ਕਿਸੇ ਕਾਰਨ ਜਾਂ ਕਿਸੇ ਕਰਕੇ ਮੈਂ ਸਿੱਖ ਪੰਥ ਦੀ ਪਿੱਠ ਨਹੀਂ ਲੱਗਣ ਦਊਂਗਾ। ਮੈਂ ਅਕਾਲੀ ਦਲ ਦੀ ਢਾਲ ਬਣ ਕੇ ਖੜਾਂਗੇ, ਅਕਾਲੀ ਦਲ ਦੀ ਪਿੱਠ ਨਹੀਂ ਲੱਗਣ ਦੇਵਾਂਗੇ।
ਬੋਲੇ ਸੋ ਨਿਹਾਲ।
ਕਿਤੇ ਕੰਪਰੋਮਾਈਜ਼ ਨਹੀਂ ਕਰੂੰਗਾ, ਕਿਤੇ ਕੰਪਰੋਮਾਈਜ਼ ਨਹੀਂ ਕਰੂੰਗਾ। ਸਾਡੇ ਵਾਸਤੇ, ਸਾਡੀ ਪਾਰਟੀ ਵਾਸਤੇ ਖਾਲਸਾ ਪੰਥ ਇੱਕ ਨੰਬਰ ਹੈ, ਪੰਜਾਬ ਹੈ, ਪੰਜਾਬ ਦੀ ਤਰੱਕੀ ਹੈ। ਇਸ ਕਰਕੇ ਆਓ, ਅੱਜ ਆਪਾਂ ਇਸ ਪਵਿੱਤਰ ਧਰਤੀ ਤੇ ਆਏ ਹਾਂ, ਇਸ ਪਵਿੱਤਰ ਥਾਂ ਤੇ ਆਏ ਹਾਂ, ਪ੍ਰਣ ਕਰ ਲਈਏ ਜਿਹੜੇ ਮੇਰੇ ਆਪਣੇ ਪਿੰਡਾਂ ਦੇ ਲੋਕ, ਆਪਣੇ ਭਰਾ ਦੂਜੇ ਪਾਸੇ ਚਲੇ ਐ, ਉਹਨਾਂ ਨੂੰ ਵਾਪਸ ਆਪਣੇ ਮੁੱਖ ਧਾਰਾ 'ਚ ਲੈ ਕੇ ਆਈਏ, ਆਪਣੀ ਪਾਰਟੀ ਨੂੰ ਤਕੜੇ ਕਰੀਏ। ਜਿਹੜੀਆਂ ਦੂਜੀਆਂ ਪਾਰਟੀਆਂ, ਜਿਹੜੇ ਕੌਮ ਦੇ ਗੱਦਾਰ ਹੈ, ਉਹਨਾਂ ਨੂੰ ਨਕਾਰ ਕੇ ਸਿੱਟ ਦਿਓ, ਆਪਣੀ ਤਾਕਤ ਤਾਕਤ ਪੂਰੀ ਕਰ ਲਿਓ, ਤੁਹਾਨੂੰ ਕੋਈ ਆਂਚ ਨਹੀਂ ਆਉਣ ਦੇਵਾਂਗੇ, ਆਂਚ ਨਹੀਂ ਆਉਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।